ਪਿੰਡ ਮਹਿਮਾ ਸਰਜਾ ਦੇ ਮਾਤਾ ਰਾਣੀ ਮੰਦਰ ਵਿੱਚ ਹਰ ਸਾਲ ਦੀ ਤਰ੍ਹਾਂ ਜਗਰਾਤਾ ਅਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ। ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਭੰਡਾਰੇ ਵਿੱਚ ਪਰਿਵਾਰ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ। ਬਾਕੀ ਇਸ ਮੰਦਰ ਦੇ ਪ੍ਰਧਾਨ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਅਤੇ ਕਦੋਂ ਦਾ ਇਹ ਭੰਡਾਰਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਅ, ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਵੀਹ ਤਰੀਕ ਦਾ ਭੰਡਾਰਾ ਜਿਹੜਾ ਹੈਗਾ, ਇੱਥੇ ਹਰ ਸਾਲ ਵੀਹ ਜੂਨ ਦਾ ਭੰਡਾਰਾ ਹੁੰਦਾ, ਦਿਨ ਸ਼ੁੱਕਰਵਾਰ। ਤਾਂ ਉਸ ਭੰਡਾਰੇ ਦੇ ਸੰਬੰਧ ਵਿੱਚ ਮੈਂ ਆਪ ਦੇ ਚੈਨਲ ਥਰੂ ਦੱਸਣਾ ਚਾਹੁੰਦਾ ਹਾਂ ਅ, ਸਮੂਹ ਇਲਾਕੇ ਦੀ ਸਾਧ ਸੰਗਤ ਨੂੰ ਕਿ ਸੱਤ ਵਜੇ ਹਵਨ ਜੱਗ ਹੋਵੇਗਾ, ਸੱਤ ਤੋਂ ਅੱਠ ਵਜੇ ਤੱਕ ਹਵਨ ਜੱਗ ਹੋਵੇਗਾ। ਉਸ ਤੋਂ ਬਾਅਦ ਸੰਤ ਸੁਖਦੇਵ ਪ੍ਰਕਾਸ਼ ਜੀ, ਉਹਨਾਂ ਦਾ ਸਨਮਾਨ ਕੀਤਾ ਜਾਏਗਾ, ਭੋਜਨ ਪਾਣੀ ਛਕਾਇਆ ਜਾਵੇਗਾ ਤੇ ਸਾਢੇ ਅੱਠ ਵਜੇ ਦੇ ਲਗਭਗ ਭੰਡਾਰਾ ਜਿਹੜਾ ਉਹ ਸ਼ੁਰੂ ਹੋ ਜਾਵੇਗਾ ਤੇ ਮਾਤਾ ਰਾਣੀ ਦੀ ਕਿਰਪਾ ਨਾਲ ਜਿੰਨਾ ਚਿਰ ਮਾਤਾ ਦਾ ਹੁਕਮ ਹੋਇਆ, ਓਨਾ ਚਿਰ ਉਹ ਭੰਡਾਰਾ ਚੱਲਦਾ ਰਹੇਗਾ। ਸਵੇਰ ਸਾਢੇ ਅੱਠ ਵਜੇ ਤੋਂ ਭੰਡਾਰਾ ਸ਼ੁਰੂ ਹੈ। ਸੋ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਸਾਰੀ ਸੰਗਤ ਨੇ, ਇਲਾਕੇ ਦੀ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਭੰਡਾਰਾ ਛਕਣਾ। ਰਾਤ ਨੂੰ ਜਗਰਾਤਾ ਹੈ ਜੀ, ਜਗਰਾਤੇ ਵਿੱਚ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਪਰਿਵਾਰਾਂ ਸਮੇਤ ਇਸ ਮੰਦਿਰ ਦੇ ਵਿੱਚ ਆਓ, ਮੰਦਿਰ ਦੀਆਂ ਰੌਣਕਾਂ ਨੂੰ ਵਧਾਓ, ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜੈ ਮਾਤਾ।